सारे किसान भाइयों को सत श्री अकाल, राम राम। आज अट्ठाईस तारीख की सुबह सुबह है, रात का समय है। आप सबको पता ही होगा कि उन्नीस तारीख को जब केंद्र सरकार के साथ मीटिंग के बाद सारे किसान नेता दोनों फोरमों के वापस आ रहे थे, तो उनको रास्ते में ही गिरफ्तार कर लिया गया था और लगभग पंद्रह सौ किसानों को अलग अलग जेलों में रखा गया था। उसी समय से सरदार जगजीत सिंह डल्लेवाल जी ने पानी पीना भी छोड़ दिया था, तो उनकी हालत लगातार बहुत ज़्यादा नाजुक होती चली गई, क्योंकि उन्नीस तारीख से ही वो पानी की एक बूंद भी नहीं ले रहे और उनसे बोला भी नहीं जा रहा। सरदार जगजीत सिंह डल्लेवाल जी ने ये स्पष्ट कहा था कि मैं पानी की एक घूंट भी जब लूंगा, जब जेल में बंद हमारे सारे साथियों को रिहा किया जाएगा। तो आज सुबह, अभी रात को लगभग ढाई बजे के आसपास से ही अट्ठाईस तारीख को हमारे सारे साथियों को रिहा किया जाने लगा है। पटियाला जेल से हमारे जितने साथी, लगभग अड़तालीस साथी बचे हुए थे, उन साथियों को भी रिहा किया गया है। इसी तरीके से अन्य जेलों से भी साथियों को रिहा किया जा रहा है। मैं निवेदन करूंगा काका सिंह कोटड़ा जी।
ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਜਿਵੇਂ ਮੇਥੋਂ ਪਹਿਲਾਂ ਦੱਸਿਆ ਹੀ ਹੈ ਵੀ ਅਸੀਂ ਪਟਿਆਲਾ ਜੇਲ੍ਹ ਦੇ ਵਿੱਚੋਂ ਜਿਹੜੇ ਹੁਣ ਰਿਹਾ ਹੋਏ ਆ, ਅੰਦਰ ਜਿਹੜੀ ਜੇਲ੍ਹ ਦੇ ਵਿੱਚ ਜੇਲ੍ਹ ਅਫਸਰਾਂ ਦੇ ਨਾਲ ਕਹਿਣਾ ਹੋਵੇ ਜਾਂ ਜਿਹੜੇ ਬਾਹਰਲੇ ਅਧਿਕਾਰੀ ਆ, ਉਹ ਆਪਾਂ ਨੂੰ ਅਸਲ ਦੇ ਵਿੱਚ ਦੋਨੇ ਫੋਰਮਾਂ ਨੂੰ ਲੀਡਰਲੈਸ ਕਰਨ ਲੱਗੇ ਹੋਏ ਸੀਗੇ ਕਿ ਇਕੱਲੇ ਜਿਹੜੇ ਵਰਕਰਾਂ ਨੂੰ ਛੱਡ ਦਿੱਤਾ ਜਾਵੇ, ਲੀਡਰਾਂ ਨੂੰ ਰੱਖ ਲਿਆ ਜਾਵੇ। ਤਾਂ ਇਹਦੇ ਵਿੱਚ ਜਦੋਂ ਆਪਾਂ ਆਖਿਆ ਵੀ ਜਿੰਨੇ ਵੀ ਹੈਗੇ ਆ, ਜਿਹੜੀ ਡੱਲੇਵਾਲ ਸਾਹਿਬ ਦੀ ਮੰਗ ਸੀ ਕਿ ਵੀ ਜਿੰਨਾ ਚਿਰ ਸਾਰੇ ਲੀਡਰ ਬਾਹਰ ਨਹੀਂ ਆਉਂਦੇ, ਓਨਾ ਚਿਰ ਮੈਂ ਜਿਹੜਾ ਪਾਣੀ ਵਾਲਾ ਜਿਹੜਾ ਵਰਤ ਹੈ ਉਹ ਨਹੀਂ ਖੋਲੂੰਗਾ। ਤਾਂ ਉਹ ਜਦੋਂ ਉਹਨਾਂ ਦੀ ਪੋਜੀਸ਼ਨ ਵੇਖੀ, ਕੱਲ੍ਹ ਮਿਲ ਕੇ ਆਏ ਆ, ਬਹੁਤ ਹੀ ਨਾਜ਼ੁਕ ਹੈ, ਬੋਲਿਆ ਨਹੀਂ ਜਾ ਰਿਹਾ ਸੀਗਾ। ਮੈਨੂੰ ਲੱਗਦਾ ਕਿ ਉਹਦੀ ਸਥਿਤੀ ਦੇ ਵਿੱਚੋਂ ਸਰਕਾਰ ਨੇ ਪੰਗਾ ਤਾਂ ਲੈ ਲਿਆ, ਪੰਗਾ ਲੈਣ ਤੋਂ ਬਾਅਦ ਵੀ ਸਾਡੇ ਸਿਰ ਵੀ ਨਾ ਹੋਵੇ। ਨਾ ਇਸ ਸਥਿਤੀ ਨੂੰ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੰਮ ਕੀਤਾ, ਨਾ ਪੰਜਾਬ ਸਰਕਾਰ ਕਹਿੰਦੀ ਅਸੀਂ ਕਰਿਆ। ਜਿਹੜਾ ਕੋਰਟ ਦੇ ਵਿੱਚ ਜਾ ਕੇ ਹਰਫੀਆ ਬਿਆਨ ਦਿੱਤਾ ਕਿ ਡੱਲੇਵਾਲ ਸਾਹਿਬ ਨੂੰ ਤਾਂ ਅਸੀਂ ਗ੍ਰਿਫਤਾਰ ਹੀ ਨਹੀਂ ਕੀਤਾ, ਡੱਲੇਵਾਲ ਸਾਹਿਬ ਆਪਦੀ ਮਰਜ਼ੀ ਦੇ ਨਾਲ ਗਏ ਨੇ, ਤਾਂ ਮਿਲਣ ਵੀ ਨਹੀਂ ਦਿੱਤਾ ਗਿਆ। ਤਾਂ ਉਹਦੇ ਪਿੰਡ ਦੇ ਵਿੱਚ ਜਿਹੜਾ ਧਰਨਾ ਚੱਲਦਾ ਹੈ, ਮੰਡੀ ਕਲਾਂ ਦੇ ਵਿੱਚ ਧਰਨਾ ਚੱਲਦਾ ਹੈ, ਉਹ ਜਿਹੜਾ ਬਾਹਰ ਉਹ ਸਾਡੇ ਆਗੂ ਜਿੰਨੇ ਵੀ ਰਹੇ ਨੇ ਉਹਨਾਂ ਨਾਲ ਜਿਹੜਾ ਪ੍ਰੈਸ਼ਰ ਬਣਾਇਆ, ਉਹਦੇ ਵਿੱਚੋਂ ਮਜਬੂਰ ਜਿਹੜਾ ਇਹਨਾਂ ਨੇ ਫੈਸਲਾ ਲਿੱਤਾ ਹੈ, ਉਹ ਪਿੱਛੇ ਹਟਣਾ ਪਿਆ ਸਰਕਾਰ ਨੂੰ। ਲਗਭਗ ਜਿੰਨੇ ਵੀ ਸਾਡੇ ਆਗੂ ਸੀਗੇ, ਜਿੰਨੇ ਵੀ ਵਰਕਰ ਸੀ, ਅਸੀਂ ਇਹੀ ਗੱਲ ਰੱਖਿਆ ਵੀ ਜਿੰਨਾ ਚਿਰ ਸਾਰਿਆਂ ਨੂੰ ਰਿਹਾ ਨਹੀਂ ਕਰਦੇ, ਅਗਲੀ ਗੱਲ ਬਾਹਰ ਦੋਨੇ ਫੋਰਮ ਬੈਠ ਕੇ ਵਿਚਾਰ ਕੇ ਜਿਹੜੇ ਅਗਲੇ ਪ੍ਰੋਗਰਾਮ ਕਰਨੇ ਆ, ਅਗਲੇ ਪ੍ਰੋਗਰਾਮ ਤੇ ਵਿਚਾਰ ਕਰਨਾ ਹੈ। ਜਿੰਨਾ ਵੱਡਾ ਸਾਡਾ ਨੁਕਸਾਨ ਹੋਇਆ ਉਹਦੇ ਅੰਕੜੇ ਸਾਡੇ ਕੋਲੇ ਨਹੀਂ ਗਏ। ਜਿਹੜੇ ਸਾਡੇ ਬਾਹਰ ਆਗੂ ਹੈ, ਸਰਕਾਰ ਕੁਝ ਹੋਰ ਦੇ ਰਹੀ ਆ, ਭਾਵੇਂ ਦੋਨਾਂ ਮੋਰਚਿਆਂ 'ਚ ਇਹਨਾਂ ਨੇ ਕਮੇਟੀਆਂ ਬਣਾਈਆਂ ਨੇ। ਜਿਹੜੇ ਐਮਐਲਏ ਨੇ ਟਰਾਲੀ ਚੋਰੀਆਂ ਕੀਤੀਆਂ ਨੇ, ਉਹ ਆਪਦੀਆਂ ਸਫਾਈਆਂ ਦੇ ਰਹੇ ਆਪਦੀਆਂ ਕਮੇਟੀਆਂ ਬਣਾ ਕੇ, ਦੇਖੋ ਜੀ ਲੋਕ ਸਾਡੇ ਕੋਲੇ ਆ ਰਹੇ ਆ। ਤਾਂ ਵੱਡੇ ਪੱਧਰ ਤੇ ਇਹਨਾਂ ਨੇ ਸਾਡੇ ਗੁਰੂ ਘਰਾਂ ਦੇ ਭਾਂਡੇ ਨਹੀਂ ਬਖਸ਼ੇ, ਸਾਡੇ ਟਰੈ ਟਰਾਲੀਆਂ ਨਹੀਂ ਬਖਸ਼ੀਆਂ, ਜਿੰਨੇ ਤੰਬੂ ਟੈਂਟ, ਜਿੰਨੇ ਲੋਕਾਂ ਦੇ ਦਸਾਂ ਨਹੁੰ ਦੀ ਕਮਾਈ ਦੇ ਵਿੱਚੋਂ ਸਾਰਾ ਕੁਝ ਬਣਾ ਕੇ ਉੱਥੇ ਘਰ ਵਸਾਇਆ ਸੀਗਾ, ਉਹ ਢਾਇਆ। ਇਹਦੀ ਕੀਮਤ ਬਹੁਤ ਮਹਿੰਗੀ ਇਹਨਾਂ ਨੂੰ ਚੁਕਾਉਣੀ ਪੈਣੀ ਹੈ। ਤਾਂ ਇਸ ਲਈ ਮੈਂ ਹੁਣ ਇਹ ਬੇਨਤੀ ਕਰਦਾ, ਜਿੰਨੇ ਸਾਡੇ ਲਗਭਗ ਦਸ ਗਿਆਰਾਂ ਜੇਲ੍ਹਾਂ ਦੇ ਵਿੱਚ ਬੰਦੇ ਸੀਗੇ, ਤਾਂ ਬਹੁਤੀਆਂ ਜੇਲ੍ਹਾਂ ਦਾ ਸਾਡੇ ਕੋਲ ਨਹੀਂ ਅੰਕੜਾ ਸੀਗਾ। ਹੁਣ ਪਤਾ ਲੱਗਿਆ ਜਿਵੇਂ ਬਠਿੰਡੇ ਦੇ ਵਿੱਚ ਵੀ ਕਿਸਾਨ ਸੀਗੇ, ਮੁਕਤਸਰ ਜੇਲ੍ਹ ਦੇ ਵਿੱਚ ਸੀਗਾ, ਫਰੀਦਕੋਟ ਜੇਲ੍ਹ ਦੇ ਵਿੱਚ ਸੀਗਾ, ਲੁਧਿਆਣੇ ਜੇਲ੍ਹ ਦੇ ਵਿੱਚ ਸੀਗਾ, ਰੋਪੜ, ਆਪਣਾ ਦੂਜਾ ਨਾਭਾ, ਤਾਂ ਸੰਗਰੂਰ, ਮਾਨਸਾ, ਬਰਨਾਲਾ, ਉਹ ਜਿਹੜੇ ਕਿਸਾਨ ਹੈਗੇ ਹੁਣ ਦੋ ਸੌ ਅੱਸੀ ਤਾਂ ਥੋੜੇ ਚਿਰ ਦੇ ਵਿੱਚ ਆ ਵੀ ਰਹੇ ਨੇ। ਤਾਂ ਜਿਵੇਂ ਹੁਣੇ ਸਾਨੂੰ ਪਟਿਆਲੇ ਦੇ ਵਿੱਚੋਂ ਅਸੀਂ ਬਾਹਰ ਆਏ ਆ, ਜਿਹੜੇ ਹਜੇ ਕੁਛ ਹੈ ਜਿਹੜੇ ਕਿਸਾਨ ਲਗਭਗ ਅੱਧੇ ਘੰਟੇ ਦੇ ਵਿੱਚ ਸਾਰੇ ਉਹ ਬਾਹਰ ਆ ਜਾਣਗੇ। ਐਦੂ ਬਾਅਦ ਅਸੀਂ ਬਣੇ ਬਣਾਏ ਸਾਡੀ ਸ਼ਾਇਦ ਡੱਲੇਵਾਲ ਸਾਹਿਬ ਕੋਲੇ ਜਾ ਕੇ ਜੋ ਉਹਨਾਂ ਦੀ ਸਥਿਤੀ ਆ ਉਹਨੂੰ ਵੇਖ ਕੇ ਉੱਥੇ ਜ਼ਰੂਰ ਵਿਚਾਰ ਕੇ ਦੋਨੇ ਫੋਰਮ ਅਸੀਂ ਅਪੀਲ ਕਰਾਂਗੇ ਕਿ ਤੁਹਾਡੇ ਸੰਘਰਸ਼ ਨੇ ਤੁਹਾਡੇ ਜਿਹੜਾ ਪਾਣੀ ਬੰਦ ਕੀਤਾ ਤਾਂ ਮਜਬੂਰ ਕੀਤਾ ਸਰਕਾਰ ਨੂੰ, ਜਿਹੜੇ ਅਸੀਂ ਬਾਹਰ ਆਏ ਆ, ਤਾਂ ਉਹ ਸਾਰੀ ਗੱਲ ਵਿਚਾਰ ਕੇ ਅਸੀਂ ਉੱਥੇ ਜਾ ਕੇ ਡੱਲੇਵਾਲ ਸਾਹਿਬ ਕੋਲੇ ਜ਼ਰੂਰ ਅਪੀਲ ਕਰਾਂਗੇ, ਜ਼ਰੂਰ ਬੇਨਤੀ ਕਰਾਂਗੇ। ਤਾਂ ਲੋਕਾਂ ਨੂੰ ਇਹ ਜ਼ਰੂਰ ਅਪੀਲ ਕਰਾਂਗੇ, ਭਰਾਵੋ ਹਮੇਸ਼ਾ ਦੇਖਿਆ ਸੁਣਿਆ, ਹੁਣ ਤਾਂ ਹੱਡੀ ਹੰਢਾ ਰਹੇ ਆ, ਹਜੇ ਵੀ ਜਿਹੜੇ ਲੋਕ ਘਰਾਂ 'ਚ ਬੈਠੇ ਆ ਡਰਦੇ ਆ ਵੀ ਮੈਨੂੰ ਨਾ ਹੋ ਜੇ, ਤਾਂ ਕੱਲੇ ਕੱਲੇ ਪਿੰਡ ਨੂੰ ਕੁੱਟਣਗੇ, ਕੱਲੇ ਕੱਲੇ ਨੂੰ ਫੜ ਕੇ ਕੇਸ ਪਾਉਣਗੇ, ਕੱਲੇ ਕੱਲੇ ਦੇ ਜ਼ਮੀਨਾਂ ਖੋਹਣਗੇ। ਅੱਜ ਹਜੇ ਸਮਾਂ ਸਾਡੇ ਕੋਲ ਜਿਹੜਾ ਬੋਲਣ ਦਾ, ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਸਾਨੂੰ ਬੋਲਣ ਵੀ ਨਹੀਂ ਦੇਣਾ। ਤਾਂ ਹਜੇ ਵੀ ਜੇ ਨਾ ਵਿਚਾਰਿਆ, ਹਜੇ ਵੀ ਅਸੀਂ ਵੰਡੇ ਰਹੇ, ਹਜੇ ਵੀ ਅਸੀਂ ਪਾਰਟੀਆਂ ਕੰਨੀ ਸੋਚਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਕਿ ਅਸੀਂ ਸਾਰੇ ਆਪਦੀ ਖੇਤੀ ਤੋਂ ਵੀ ਬਾਹਰ ਹੋ ਜਾਂਗੇ, ਅਸੀਂ ਆਪਦੇ ਭਾਈਚਾਰੇ ਤੋਂ ਵੀ ਬਾਹਰ ਹੋ ਜਾਂਗੇ, ਮਜਬੂਰ ਹੋ ਕੇ ਫਿਰ ਇਹਨਾਂ ਦੇ ਥੱਲੇ ਉਹ ਜਿਉਂ ਨਾ ਜਿਉਂ ਫਿਰ ਮਰਿਆ ਨੂੰ। ਇਸ ਲਈ ਹਜੇ ਸਾਡੇ ਕੋਲ ਸਮਾਂ ਆਹ ਸਾਰੀ ਸਥਿਤੀ ਵੇਖ ਕੇ ਇਕੱਠੇ ਹੋ ਕੇ ਤਗੜਾ ਪ੍ਰੋਗਰਾਮ ਦੇ ਕੇ ਮਜਬੂਰ ਕਰੀਏ। ਭਗਵੰਤ ਮਾਨ ਕੇਜਰੀਵਾਲ ਜਿਹੜਾ ਕਹਿੰਦਾ ਸੀ ਲੋਕਾਂ ਦੀ ਪਾਰਟੀਆਂ ਲੋਕਾਂ ਦੇ ਧਰਨਿਆਂ ਚੋਂ ਪੈਦਾ ਹੋਇਆ, ਤੇ ਉਸੇ ਧਰਨਿਆਂ ਨੂੰ ਇਹਨੇ ਸਮਾਪਤ ਕਰਨ ਤੇ ਲੱਗਿਆ ਹੋਇਆ। ਚਾਹੇ ਸਾਡੇ ਹਲਕੇ ਦੇ ਵਿੱਚ ਭਾਵੇਂ ਪਿੰਡ ਚੌ ਹੋਵੇ, ਚਾਹੇ ਸਾਡੇ ਹੋਰ ਇਲਾਕਿਆਂ ਦੇ ਵਿੱਚ ਹੋਣ, ਜਿਹੜੇ ਲੋਕ ਆਪਦੀਆਂ ਮੰਗਾਂ ਲਈ ਬੈਠੇ ਆ ਉਹਨਾਂ ਲੋਕਾਂ ਤੇ ਇਹਨਾਂ ਨੇ ਡੰਡਾ ਖੜਕਾਇਆ। ਧੰਨਵਾਦ।
ਸਤਿ ਸ੍ਰੀ ਅਕਾਲ।
ਵੱਲੋਂ ਨਿਖੇਧੀ ਕਰ ਮੀਟਿੰਗ ਲਈ ਬੁਲਾਉਣਾ, ਬੁਲਾ ਕੇ ਇਹ ਜਿਹਾ ਰਵੱਈਆ ਤਿਆਰ ਕਰਨਾ, ਉਹ ਵੀ ਜਿਵੇਂ ਚੰਡੀਗੜ੍ਹ ਹੈ, ਨਾ ਉਹ ਕੇਂਦਰ ਦੇ ਅਧੀਨ ਹੈ ਨਾ ਪੰਜਾਬ ਦਾ ਅਧੀਨ ਹੈ, ਉਹਨੂੰ ਐ ਵਰਤਿਆ ਗਿਆ ਮੀਟਿੰਗ ਲਈ। ਮੀਟਿੰਗ ਤੋਂ ਬਾਅਦ ਫਿਰ ਗ੍ਰਿਫਤਾਰੀ ਲਈ ਵਰਤਿਆ ਗਿਆ ਪੰਜਾਬ। ਜਿਹੜਾ ਮੁੱਖ ਮੰਤਰੀ ਇਹ ਕਹਿੰਦਾ ਹੋਵੇ ਵੀ ਅਸੀਂ ਧਰਨਿਆਂ ਚੋਂ ਸਾਡੀ ਪਾਰਟੀ ਨਿਕਲੀ ਹੈ, ਅਸੀਂ ਬਦਲਾਅ ਦੇ ਰੂਪ ਦੇਵਾਂਗੇ ਲੋਕਾਂ ਨੂੰ, ਜਿਹੇ ਜਿਹਾ ਅਤਿਆਚਾਰ ਇਹਨਾਂ ਨੇ ਪੂਰੀ ਫੋਰਸ ਨੇ, ਡੱਲੇਵਾਲ ਸਾਹਿਬ ਸਭ ਨੂੰ ਪਤਾ ਕਿ ਮਰਨ ਵਰਤ ਤੇ ਬੈਠੇ ਨੇ, ਇਕੱਲਾ ਸਿਰਫ ਡਰਿਪ ਲੈ ਰਹੇ ਸੀ, ਡਰਿਪ ਵੀ ਉਹਨਾਂ ਦੀਆਂ ਜਿਹੜਾ ਨਾੜਾਂ ਬਲੌਕ ਹੋ ਰਹੀਆਂ ਸੀਗੀਆਂ, ਉਹਦੇ ਬਾਵਜੂਦ ਵੀ ਉਹਨਾਂ ਨੂੰ ਐਡੀ ਜ਼ਬਰਦਸਤੀ ਚੱਕ ਕੇ ਗ੍ਰਿਫਤਾਰ ਕਰਕੇ ਲੈ ਕੇ ਜਾਣਾ। ਸਾਡੇ ਉਹਨਾਂ ਦੇ ਜਿਹੜੇ ਵਲੰਟੀਅਰ ਸੀ ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਦੇ ਪੱਗਾਂ ਲਾਹੁਣੀਆਂ, ਤਾਂ ਸਾਨੂੰ ਉਹਨੇ ਮੂਹਰੇ ਗੱਡੀ ਲਾਈ ਹੋਈ ਸੀ, ਉਹ ਗੱਡੀ ਦੇ ਚਾਰ ਚੁਫੇਰੇ ਆਪਦੀਆਂ ਗੱਡੀਆਂ ਲਾਉਣੀਆਂ, ਬੁਲਟ ਤੇ ਫੋਰਸ ਲਾਉਣੀ, ਜਿਵੇਂ ਅਸੀਂ ਬਹੁਤ ਵੱਡਾ ਅਪਰਾਧ ਕੀਤਾ ਹੁੰਦਾ ਚੰਡੀਗੜ੍ਹ ਦੇ ਵਿੱਚ ਆ ਕੇ। ਮੀਟਿੰਗ ਨਹੀਂ, ਜਿਵੇਂ ਚੰਡੀਗੜ੍ਹ ਦੇ ਵਿੱਚ ਆ ਕੇ ਅਸੀਂ ਬਹੁਤ ਵੱਡਾ ਅਪਰਾਧ ਕੀਤਾ। ਇੱਕ ਦੂਜਿਆਂ ਨੂੰ ਪੰਜ ਪੰਜ ਛੇ ਛੇ ਜਣੇ ਚੁੰਬੜਨੇ, ਮੋਬਾਈਲ ਕੱਢ ਲੈਣੇ, ਗਰਦ ਨੇ ਵੀ ਕਿਤੇ ਨੂੰ ਤੁਸੀਂ ਚਾਰਜ ਨਾ ਕਰ ਦਿਓ। ਮੈਨੂੰ ਲੱਗਦਾ ਵੀ ਗ੍ਰਿਫਤਾਰੀਆਂ ਬਹੁਤ ਵਾਰੀ ਹੋਈਆਂ ਸਾਡੀਆਂ, ਤਕਰੀਬਨ ਕੋਈ ਜੇਲ੍ਹ ਨਹੀਂ ਰਹੀ ਹੋਣੀ ਜਿੱਥੇ ਅਸੀਂ ਨਹੀਂ ਗਏ। ਤਾਂ ਚੁਰਾਸੀ ਤੋਂ ਲੈ ਕੇ ਸਰਕਾਰਾਂ ਇਹੀ ਕਰਦੇ, ਜਦੋਂ ਆਪਦੇ ਹੱਕ ਮੰਗਾਂਗੇ ਤਾਂ ਜੇਲ੍ਹਾਂ ਜਾਣੀ ਪੈਣੀ। ਪਰ ਜਿਹੇ ਜਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ, ਖਾਸ ਕਰਕੇ ਕੇਜਰੀਵਾਲ ਸਾਹਿਬ ਨੇ ਰੋਲ ਨਿਭਾਇਆ ਨਿੱਜੀ ਆਪਦਾ ਫਾਇਦਾ ਲੈਣ ਵਾਸਤੇ, ਹੋ ਸਕਦਾ ਆਪਦੇ ਇਹਨਾਂ ਨੇ ਕੋਈ ਮੰਤਰੀ ਬਚਾਏ ਹੋਣ ਜਾਂ ਕੋਈ ਗ੍ਰਾਂਟ ਲੈਤੀ ਹੋਵੇ ਅੰਦਰ ਖਾਤੇ ਕੁਛ ਇਹਨਾਂ ਨੇ ਜਿਹੜੀਆਂ, ਜਾਂ ਇਹਨਾਂ ਤੇ ਜਿਹੜੀ ਕੁਛ ਕੀਤਾ, ਉਹ ਸਾਰਾ ਗੁੱਸਾ ਫਿਰ ਇਹਨਾਂ ਨੇ ਕਿਸਾਨਾਂ ਤੇ ਕੱਢਿਆ। ਤਾਂ ਇਸ ਲਈ ਤਾਂ ਅਸੀਂ ਪੂਰੇ ਦੋਨੇ ਫੋਰਮ ਵੱਲੋਂ ਨਿਖੇਧੀ ਕਰਦੇ ਹਾਂ। ਉਦੋਂ ਬਾਅਦ ਜਦੋਂ ਸਾਨੂੰ ਆ ਕੇ ਕਿਲ੍ਹੇ ਦੇ ਵਿੱਚ ਰੱਖਿਆ ਗਿਆ ਤਾਂ ਨਾਲ ਹੀ ਡੱਲੇਵਾਲ ਸਾਹਿਬ ਵੀ ਉੱਥੇ ਆ ਗਏ, ਤਾਂ ਸਾਡੇ ਸਾਰੇ ਸਾਥੀ ਅਸੀਂ ਵੀ ਉੱਥੇ ਆ ਗਏ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਖਾਸ ਕਰਕੇ ਵੀ ਇਹਨਾਂ ਨੂੰ ਮਿਲਾਇਆ ਜਾਵੇ, ਤਾਂ ਉੱਥੇ ਵੀ ਅੱਡੋ ਅੱਡੀ ਵਰਗਾਂ ਦੇ ਵਿੱਚ ਬੰਦ ਕਰਕੇ ਪਾਣੀ ਤੇ ਇੱਕ ਵੀ ਨਹੀਂ ਪਿਆਇਆ ਗਿਆ ਵੀ ਯਾਰ ਨਹੀਂ ਤੁਸੀਂ ਇੱਕ ਦੂਜੇ ਨਾਲ ਗੱਲ ਨਾ ਕਰ ਲਓ। ਉਹ ਸਾਰੀ ਸਥਿਤੀ ਵੇਖ ਕੇ ਤਾਂ ਤਕਰੀਬਨ ਰਾਤ ਨੂੰ ਢਾਈ ਵਜੇ ਸਾਨੂੰ ਪਟਿਆਲਾ ਜੇਲ੍ਹ ਦੇ ਵਿੱਚ, ਅਸੀਂ ਇੱਕ ਸੌ ਅਠਤਾਲੀ ਬੰਦੇ ਸੀਗੇ ਇੱਥੇ, ਤਾਂ ਇੱਕ ਸੌ ਅਠਤਾਲੀਆਂ ਨੂੰ ਲਿਆਂਦਾ ਗਿਆ ਪਟਿਆਲਾ ਜੇਲ੍ਹ ਦੇ ਵਿੱਚ। ਉਦੋਂ ਬਾਅਦ ਛੱਡਿਆ ਗਿਆ ਤਾਂ ਇੱਕ ਛਾਂਟੀ ਕਰਨ ਲੱਗ ਗਏ ਕਿ ਵੀ ਤੇਰੇ ਕੋਲੇ ਕੀ ਅਹੁਦਾ ਹੈ, ਤੇਰੇ ਕੋਲੇ ਕੀ ਹੈ, ਕੀ ਹੈ ਵਰਕਰ ਕੀ ਹੈ। ਤਾਂ ਉਹਨਾਂ ਨੇ ਜਦੋਂ ਛੱਡਣਾ ਸ਼ੁਰੂ ਕੀਤਾ ਤਾਂ ਸਾਨੂੰ ਵੀ ਲੱਗ ਗਿਆ ਸੀ ਪਤਾ ਵੀ ਇਹ ਜਿਹੜੇ ਸਾਰੇ ਆਗੂ ਹੈ ਉਹ ਨਹੀਂ ਛੱਡਣਾ ਚਾਹੁੰਦੇ। ਪਰ ਇੱਧਰ ਜਿਹੜੀ ਸਥਿਤੀ, ਡੱਲੇਵਾਲ ਸਾਹਿਬ ਨੇ ਉੱਨੀ ਤਰੀਕ ਤੋਂ ਹੀ ਪਾਣੀ ਪੀਣਾ ਬੰਦ ਕਰਤਾ ਸੀਗਾ ਬਈ ਮੈਂ ਉਨਾ ਚਿਰ ਨਹੀਂ ਪਾਣੀ ਪੀਊਂਗਾ ਜਿੰਨਾ ਚਿਰ ਸਾਡੇ ਕਿਸਾਨ ਆਗੂਆਂ ਦੀ ਸਾਰਿਆਂ ਦੀ ਰਿਹਾਈ ਨਹੀਂ ਹੁੰਦੀ, ਅਸੀਂ ਬੈਠ ਕੇ ਅਗਲੇ ਪ੍ਰੋਗਰਾਮ ਤੇ ਮੀਟਿੰਗ ਨਹੀਂ ਕਰਦੇ, ਮੈਂ ਪਾਣੀ ਨਹੀਂ ਲਊਂਗਾ। ਤਾਂ ਮੈਂ ਕਹਿੰਦਾ ਪ੍ਰਮਾਤਮਾ ਦੀ ਮਿਹਰ ਆ, ਡਾਕਟਰਾਂ ਦੀ ਲਾਈਨ ਤੋਂ ਵੀ ਉੱਪਰ ਡੱਲੇਵਾਲ ਸਾਹਿਬ ਨੇ ਜਿਹੜਾ ਇੰਨਾ ਸਮਾਂ, ਅੱਜ ਦਸਵਾਂ ਦਿਨ ਹੈ, ਦਸ ਦਿਨ ਪਾਣੀ ਤੋਂ ਬਗੈਰ, ਡਾਕਟਰ ਇਹ ਕਹਿੰਦੇ ਨੇ ਵੀ ਬਸ ਤਿੰਨ ਤੋਂ ਪੰਜ ਦਿਨ ਤਾਂ ਬੰਦਾ ਜਿਉ ਨਹੀਂ ਸਕਦਾ। ਤਾਂ ਜੋ ਕੁਛ ਭਵਿੱਖ ਦੇ ਵਿੱਚ ਡੱਲੇਵਾਲ ਸਾਹਿਬ ਨਾਲ ਬੀਤ ਰਿਹਾ ਤੇ ਉਹ ਦੇਖ ਰਹੇ ਨੇ, ਤਾਂ ਮੈਨੂੰ ਲੱਗਦਾ ਵੀ ਇਹ ਇੱਕ ਫੇਰ ਹੀ ਹੈ।
ਪਰ ਹੁਣ ਕੀ ਸਥਿਤੀ ਹੈ? ਤੁਸੀਂ ਮਿਲ ਕੇ ਆਏ ਹੋ, ਅੱਜ ਮੁਲਾਕਾਤ ਹੋਈ ਹੈ, ਹੁਣ ਕੀ ਸਥਿਤੀ ਹੈ?
ਸਥਿਤੀ ਬੋਲਿਆ ਤਾਂ ਜਾ ਹੀ ਨਹੀਂ ਰਿਹਾ। ਉਹ ਹੱਥ ਹੀ ਕਹਿ ਰਹੇ ਨੇ ਬਈ ਜਿਵੇਂ ਤੁਸੀਂ ਕਰਨਾ ਕਰੋ। ਹੁਣ ਅਸੀਂ ਲਗਭਗ ਜਿਹੜੇ ਜੇਲ੍ਹਾਂ ਦੇ ਵਿੱਚੋਂ ਬੰਦੇ ਆ ਰਹੇ ਨੇ, ਆਗੂ ਆ ਰਹੇ ਨੇ, ਜਦੋਂ ਸਾਰੀਆਂ ਜੇਲ੍ਹਾਂ ਦੇ ਵਿੱਚ ਲਗਭਗ ਤੇਰਾਂ ਜੇਲ੍ਹਾਂ ਦੇ ਵਿੱਚ ਬੰਦੇ ਸੀਗੇ, ਤੇਰਾਂ ਜੇਲ੍ਹਾਂ ਦੇ ਜਦੋਂ ਸਾਡੇ ਸੰਪਰਕ ਹੋ ਜਾਊਗਾ ਸਾਰੇ ਆਗੂਆਂ ਦੇ ਨਾਲ, ਉਹ ਫਿਰ ਅਸੀਂ ਡੱਲੇਵਾਲ ਬਾਰੇ ਜਿਹੜਾ ਪਾਣੀ ਉਹਨਾਂ ਨੇ ਬੰਦ ਕੀਤਾ ਸੀ, ਅਸੀਂ ਉਹਨਾਂ ਨੂੰ ਕਹਾਂਗੇ ਵੀ ਅਸੀਂ ਸਾਰੇ ਜਿਹੜੇ ਕਿਸਾਨ ਆ ਰਿਹਾ ਹੋ ਕੇ ਆ ਗਏ ਆ, ਸਾਡੇ ਅਪੀਲ ਤੇ ਬੇਨਤੀ ਤੇ ਤੁਸੀਂ ਪਾਣੀ ਲਓ। ਤਾਂ ਉਸ ਤੋਂ ਬਾਅਦ ਜਿਹੜੇ ਅਗਲੇ ਪ੍ਰੋਗਰਾਮ ਹੈ ਸਾਡੇ ਜਿਹੜੇ ਉਹ ਸਟੈਂਡ ਕਰਦੇ ਆ।
ਉਸ ਤੋਂ ਪਹਿਲਾਂ ਕੋਸ਼ਿਸ਼ ਕੀਤੀ ਜੀ ਤੁਸੀਂ ਅ, ਪਾਣੀ ਪਿਲਾਉਣ ਦੀ? ਹੁਣ ਗਏ ਸੀ ਜਦੋਂ ਦਸ ਸਾਰੇ ਆਗੂ ਸੀਗੇ, ਸੁਖਜੀਤ ਸਿੰਘ ਸੀਗੇ, ਤੁਸੀਂ ਨਾਲ ਅਭਿਮਨਿਊ ਸੀਗੇ ਤੁਹਾਡੇ ਨਾਲ, ਤੁਸੀਂ ਗੱਲਬਾਤ ਕੀਤੀ ਉਹਨਾਂ ਤੋਂ ਪਾਣੀ?
ਨਹੀਂ, ਅਸੀਂ ਪਾਣੀ ਦੀ ਨਹੀਂ ਕੀਤੀ। ਅਸੀਂ ਡੱਲੇਵਾਲ ਸਾਹਿਬ ਨੂੰ ਇੰਨੇ ਕੁ ਜ਼ਰੂਰ ਕਿਹਾ ਆਵਾਜ਼ ਦੇ ਵਿੱਚ ਵੀ ਅਸੀਂ ਜਿਹੜਾ ਪਟਿਆਲਾ ਜੇਲ੍ਹ ਦੇ ਵਿੱਚੋਂ ਬੰਦੇ ਆ ਗਏ ਆ, ਰੋਪੜ ਜੇਲ੍ਹ ਦੇ ਵਿੱਚੋਂ ਆ ਗਏ ਆ, ਨਾਭਾ ਜੇਲ੍ਹ ਦੇ ਵਿੱਚੋਂ ਆ ਗਏ ਆ, ਸੰਗਰੂਰ ਦੇ ਵਿੱਚੋਂ ਆ ਗਏ ਆ, ਪੰਜ ਸੱਤ ਜੇਲ੍ਹਾਂ ਦੀ ਜਿਹੜੀ ਸਾਡੇ ਕੋਲੇ ਰਿਪੋਰਟ ਸੀਗੀ ਉਹ ਅਸੀਂ ਦੱਸੀ ਹੈ। ਹਜੇ ਪੰਜ ਸੱਤ ਜੇਲ੍ਹਾਂ ਦੀ ਸਾਡੇ ਕੋਲੇ ਰਿਪੋਰਟ ਆਈ ਨਹੀਂ। ਜਿਹੜੇ ਪੰਧੇਰ ਸਾਹਿਬ ਸੀਗੇ ਆਪਣੇ ਮੁਕਤਸਰ ਸੀਗੇ, ਮਨਜੀਤ ਰਾਏ ਫਰੀਦਕੋਟ ਸੀਗਾ, ਸੁਖਵਿੰਦਰ ਕੌਰ ਆਪਣੇ ਲੁਧਿਆਣੇ ਸੀਗੇ, ਉਹਨਾਂ ਨਾਲ ਹਜੇ ਸਾਡਾ ਸੰਪਰਕ ਨਹੀਂ ਹੋ ਸਕਿਆ। ਤਾਂ ਲਗਭਗ ਥੋੜ੍ਹੇ ਸਮੇਂ ਦੇ ਵਿੱਚ ਹੀ ਸਾਰਾ ਸਾਨੂੰ ਜਦੋਂ ਡਾਟਾ ਆ ਜਾਊਗਾ, ਅਧਿਕਾਰੀ ਲੱਗੇ ਹੋਏ ਨੇ ਵੀ ਕਿਸੇ ਜੇਲ੍ਹ 'ਚ ਨਹੀਂ, ਜਦੋਂ ਓਪਨ ਸਾਰਾ ਰਿਪੋਰਟ ਆ ਜਾਊਗੀ ਤਾਂ ਫਿਰ ਡੱਲੇਵਾਲ ਸਾਹਿਬ ਨੂੰ ਅਸੀਂ
ਕੋਟਲਾ ਸਾਹਿਬ, ਲੱਗਦਾ ਹੈ ਕਿ ਏਕਤਾ ਦਾ ਅਸਰ ਹੈ ਕਿਉਂਕਿ ਕੱਲ
ਇਹ ਹੁੰਦਾ ਹੁੰਦਾ ਜਿਹਦੇ ਘਰ ਦੇ ਵਿੱਚ ਏਕਾ ਹੁੰਦਾ ਤਾਂ ਉਹ ਬਲ ਮਿਲਦਾ। ਪਰ ਮੈਨੂੰ ਲੱਗਦਾ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਮਿਹਨਤ, ਡੱਲੇਵਾਲ ਦੀ ਜਿਹੜੀ ਸਥਿਤੀ ਸਰਕਾਰ ਨੂੰ ਦਿਸੀ, ਕਿਉਂਕਿ ਬੜੀ ਗੁੰਝਲਦਾਰੀ ਦੇ ਵਿੱਚ ਰੱਖਿਆ ਹੋਇਆ ਵੀ ਜੇ ਇੱਥੇ ਕੁਝ ਹੋ ਵੀ ਜਾਂਦਾ, ਕਿਉਂਕਿ ਸਾਰਾ ਘੜਨਾ ਆਉਂਦਾ ਸਰਕਾਰਾਂ ਨੂੰ ਵੀ ਅਸੀਂ ਤਾਂ ਡੱਲੇਵਾਲ ਸਾਹਿਬ ਨੂੰ ਅਰੈਸਟ ਹੀ ਨਹੀਂ ਕੀਤਾ, ਸਾਡੀ ਤਾਂ ਗ੍ਰਿਫਤਾਰੀ ਨਹੀਂ ਸੀਗਾ, ਸਾਨੂੰ ਨਹੀਂ ਪਤਾ ਉਹ ਕੀ ਲੈ ਰਹੇ ਸੀਗੇ। ਉਹ ਸਾਰੀਆਂ ਸਥਿਤੀਆਂ ਫਿਰ ਅਸੀਂ ਸੋਚੀਆਂ ਵੀ ਪਹਿਲਾਂ ਸਾਰਿਆਂ ਅੱਗੋਂ ਦੀ ਰਿਹਾਈ ਹੋਵੇ, ਰਿਹਾਈ ਤੋਂ ਬਾਅਦ ਅਗਲਾ ਪੜਾਅ ਦੇਖਾਂਗੇ, ਕਿਉਂਕਿ ਦੋਨਾਂ ਸਰਕਾਰਾਂ ਨੇ ਵਿਉਂਤਬੰਦੀ ਬਣਾ ਲਈ ਹੈ ਬਈ ਮੈਂ ਦੋਸ਼ੀ ਨਾ ਹੋਵਾਂ, ਉਹ ਕਹਿੰਦਾ ਮੈਂ ਦੋਸ਼ੀ ਨਾ ਹੋਵਾਂ। ਵਿਉਂਤਬੰਦੀ ਦੋਨਾਂ ਦੀ ਬਹੁਤ ਅੰਦਰ ਖਾਤੇ ਘੜ ਕੇ ਜਿਹੜਾ ਕਿਸਾਨਾਂ ਤੇ ਐਕਸ਼ਨ ਕੀਤਾ। ਮੈਨੂੰ ਤਾਂ ਯਾਦ ਕਰਵਾਇਆ ਚੁਰਾਸੀ ਵਾਲਾ ਵੇਖਿਆ ਆਪਾਂ, ਉਦੋਂ ਸਾਡੇ ਘਰ ਢਾਏ ਗਏ ਤਾਂ ਲੁੱਟ ਮੋਹ ਹੋਈ। ਇਵੇਂ ਜ਼ਿਕਰ ਚਲੋ ਸਾਡੀ ਗ੍ਰਿਫਤਾਰੀ ਹੋ ਗਈ, ਲਾਠੀ ਚਾਰਜ ਹੋ ਗਿਆ, ਕਰਦੇ ਸਰਕਾਰ, ਟਰਾਲੀ ਕੱਲੀ ਤੁਰਨ ਨਹੀਂ ਲੱਗੀ, ਘਰ ਪਾਈ ਕੱਲੇ ਤੁਰਨੇ ਲੱਗੇ, ਜਿਹੜੇ ਸਾਡੇ ਉੱਥੇ ਸ਼੍ਰੋਮਣੀ ਕਮੇਟੀ ਦੇ ਲੰਗਰ ਲੱਗੇ, ਜਿਹੜੇ ਲੋਕਾਂ ਨੇ ਲੰਗਰ ਲਾਏ, ਲੰਗਰ ਕਿਤੇ ਤੁਰ ਨਹੀਂ ਲੱਗੇ ਸੀਗੇ, ਲੰਗਰ ਚੱਕੇ ਗਏ, ਢਾਏ ਗਏ, ਖੰਡਿਆਏ ਗਏ। ਫਰਿੱਜ ਕਿਤੇ ਕਰੰਟ ਲੱਗਣ ਲੱਗਿਆ ਸੀਗਾ, ਫਰਿੱਜਾਂ ਨੂੰ, ਕੂਲਰਾਂ ਨੂੰ, ਫਿਰ ਐਮ ਐਲ ਏ ਦੇ ਵਰਕਰਾਂ ਨੂੰ, ਐਮ ਐਲ ਏਆਂ ਨੂੰ, ਪੁਲਿਸ ਅਧਿਕਾਰੀਆਂ ਨੂੰ ਸਮਾਨ ਚੁਕਾਇਆ ਗਿਆ। ਤੇ ਹੁਣ ਉੱਥੇ ਬਹਾ ਕੇ ਇੱਕ ਪਾਰਲੀਮੈਂਟ ਤੇ ਕਮੇਟੀ ਬਣਾਤੀ ਜੀ। ਕਮੇਟੀ ਕਿਹਨੇ? ਫੋਰਸ ਨੇ। ਫੋਰਸ ਨੇ ਢਾਇਆ, ਫੋਰਸ ਨੇ ਕਮੇਟੀ ਬਣਾਤੀ। ਦੇਖੋ ਜੀ, ਕੋਈ ਰਿਪੋਰਟ ਨਹੀਂ, ਕੋਈ ਟਰਾਲੀ ਨਹੀਂ ਪਾਸੇ ਸਮਾਨ ਕਿਸਾਨਾਂ ਨੂੰ ਮਿਲ ਗਿਆ। ਉਹ ਸਾਰੀ ਹੁਣ ਸਾਡੀ ਬਾਹਰੋਂ ਰਿਪੋਰਟ ਲੈ ਕੇ ਉਹ ਜਿਹੜਾ ਸਾਰਾ ਗੁੱਸਾ ਹੈ ਉਹ ਕਿਸਾਨਾਂ ਦਾ, ਉਹ ਤਾਂ ਭਰਿਆ ਪਿਆ। ਤਾਂ ਸਾਰੀ ਸਥਿਤੀ ਥੋੜੇ ਮੈਂ ਜ਼ਿਆਦਾ ਟਾਈਮ ਨਾ ਲਾ, ਅਸੀਂ ਥੋੜੇ ਚਿਰ ਦੇ ਵਿੱਚ ਹੀ ਸਾਰੇ ਸਾਡੇ ਆਗੂ ਇੱਥੇ ਇਕੱਠੇ ਹੋ ਜਾਣਗੇ। ਆਗੂ ਫਿਰ ਡੱਲੇਵਾਲ ਸਾਹਿਬ ਨੂੰ ਅਪੀਲ ਕਰਕੇ ਜਿਹੜਾ ਉਹਨਾਂ ਨੂੰ ਪਾਣੀ ਦੀ ਬੇਨਤੀ ਜ਼ਰੂਰ ਕਰਾਂਗੇ ਅਸੀਂ ਵੀ ਜਿਹੇ ਜਿਹੀ ਉਹਨਾਂ ਦੀ ਸਥਿਤੀ ਹੈ, ਸਾਹ ਵੀ ਮਸਾਂ ਆ ਰਿਹਾ, ਬੋਲਿਆ ਨਹੀਂ ਜਾ ਰਿਹਾ। ਤਾਂ ਉਹ ਤੋਂ ਬਾਅਦ ਕਰਕੇ ਫਿਰ ਅਗਲੇ ਪ੍ਰੋਗਰਾਮ ਬਾਰੇ ਅਸੀਂ ਪੀਸੀ ਕਰਾਂਗੇ ਦਸ ਵਜੇ ਤੇ।
ਬਹੁਤ ਬਹੁਤ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਚਾਰ ਵਜੇ ਆਪਾਂ ਨੂੰ ਜੇਲ੍ਹ ਚੋਂ ਬਾਹਰ ਕੱਢਿਆ ਸੀਗਾ ਤੇ ਹੁਣ ਡੱਲੇਵਾਲ ਸਾਹਿਬ ਕੋਲ ਆਏ ਆ। ਜੰਗ ਜਾਰੀ ਹੈ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਾਈ ਬੈਠਿਆ ਪਾਰਕ ਹਸਪੀਟਲ ਤੇ। ਤੇ ਬੇਨਤੀ ਆ ਭਾਈ ਸਾਰਿਆਂ ਨੂੰ, ਪਿੱਛੇ ਨਹੀਂ ਹਟਣਾ, ਕੋਈ ਜੇਲ੍ਹਾਂ ਸਾਨੂੰ ਨਹੀਂ ਰੋਕ ਸਕਦੀਆਂ। ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਂ ਹੀ। ਜਿੰਦ ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ, ਆਪਣੀ ਕੌਮ ਲਈ। ਬੇਨਤੀ ਆ ਭਾਈ, ਪਿੱਛੇ ਨਹੀਂ ਹਟਣਾ। ਦੇਖੋ ਇਹਨਾਂ ਵੱਲ, ਦੇਖੋ ਉਹਨਾਂ ਵੱਲ, ਜਿਹੜੇ ਜੇਲ੍ਹਾਂ ਕੱਟ ਕੇ ਆਏ ਨੇ, ਉਹ ਨਹੀਂ ਦਬੇ ਕਿਸੇ ਤੋਂ, ਹੈ ਨਾ? ਸਰਕਾਰਾਂ ਦੇ ਇੰਨੇ ਇੰਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਂਗੇ ਪਿੱਛੇ? ਜਿਹੜੀ ਵੀ ਕੋਲ ਆਉਂਦੀ ਆ ਫੋਰਮਾਂ ਦੀ, ਆਪਣੇ ਐਮਐਸਪੀ ਦੇ ਗਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਨਾ, ਆਪਾਂ ਨੇ ਪਿੱਛੇ ਨਹੀਂ ਹਟਣਾ। ਆਪਾਂ ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਆ, ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ, ਜੋ ਵੀ ਕਹਿਣਗੇ ਉਵੇਂ ਫੁੱਲ ਚੜਾਵਾਂਗੇ।